ਇਹ 56 ਨਾ ਪੱਤਾਂ ਦੇ ਨਾ ਪਰਲੇ ਤੇ ਪਰਲੇ ਦੇ ਜੀ ਇਹ ਨਹੀਂ ਚੱਗਣਾ ਲੋਕਾਂ ਕੋਲ ਆ ਗਏ ਨਵੀਂ ਆ ਅੱਗੇ ਲੱਗੀ ਆ ਅੱਗੇ ਆਏਗਾ ਜਿਹੜੇ ਮੁੱਦੇ ਨੂੰ ਲੈ ਕੇ ਆਪਾਂ ਸਾਰੇ ਜਿਹੜੇ ਇਕੱਠੇ ਹੋਏ ਹਾਂ ਖਾਸ ਕਰਕੇ ਐਸ ਐਚਓ ਬੋਲੋ ਜਿਹੜੀ ਹੈ ਕੱਲ੍ਹ ਸ਼ਾਮੀ ਇੱਕ ਕੰਪਲੇਂਟ ਆਈ ਸੀ ਗੁਰਚਰਨ ਸਿੰਘ ਨੇ ਬੇਬਾ ਬਟਦੀ ਹੈ ਕਿ ਇਹਨੇ ਬਜ਼ੁਰਗ ਨੇ 80 ਸਾਲ ਉਮਰ ਹੈ ਇਹਨਾਂ ਦੀ ਇਹਨਾਂ ਦਾ ਕਾਫੀ ਚਿਰ ਤੋਂ ਆਪਣੀ ਨੌ ਗਗਨਦੀਪ ਕੌਰ ਨਾਲ ਡਿਸਪੂਟ ਚੱਲ ਰਿਹਾ ਸੀ ਇਹ ਡੀ ਗਗਨਦੀਪ ਕੌਰ ਹੈ ਉਹਨਾਂ ਦੇ ਹਸਬੰਦ ਦੀ 2019 ਵਿੱਚ ਡੈਥ ਹੋ ਗਈ ਸੀ ਤੇ ਗਗਨਦੀਪ ਕੌਰ ਦੀਆਂ ਦੋ ਲੜੀ ਬੇਟੀਆਂ ਨੇ ਗਾਂ ਗਗਨਦੀਪ ਕੌਰ ਦੀ ਆਪਣੀ ਪ੍ਰਾਪਰਟੀ ਹੈ ਉਹਦੀ ਸਾਰਾ ਸਬਦ ਦੀ ਈ ਉਹਨਾਂ ਕੋਲ ਹੈਗੀ ਪ੍ਰਾਰਾਸਤ ਵਾਲੀ ਪ੍ਰਾਪਰਟੀ ਹੈ ਉਹਦੇ ਚੋਂ ਕਾਫੀ ਟਾਈਮ ਤੋਂ ਹਿੱਸਾ ਮੰਗ ਰਹੇ ਸੀ ਜਿਸ ਦੇ ਚ ਕੋਰਟ ਦੀ ਸਟੇ ਵੀ ਹੋਈ ਹੋਈ ਹੈ ਕੱਲ ਜਦੋਂ ਗਗਨਦੀਪ ਕੌਰ ਨੇ ਆਪਣੇ ਉਹਦੇ ਕਮਰੇ ਦੇ ਵਿੱਚ ਕੁਝ ਬੰਦੇ ਨੂੰ ਲੈ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਫਿਰ ਉਹਦੇ ਸੌਰਾ ਸਰ ਦੇ ਬਿਆਨ ਤੇ 307 427 148 49 ਜਿਹੜੀਆਂ ਪੁਰਾਣੀਆਂ ਐਪੀਸੀ ਦੀਆਂ ਸੈਕਸ਼ਨਾਂ ਉਹਨਾਂ ਦੇ ਤਹਿਤ ਐਫਆਰ ਨੰਬਰ 175 ਦਰਜ ਦਿਸਟ੍ਰਿਕਟ ਕਲ ਕੀਤੀ ਸੀ ਉਸ ਦੀ ਤਫਤੀਸ਼ 'ਚ ਜਦੋਂ ਪੁਲਿਸ ਮਲਾਜਮ ਉੱਥੇ ਪਾਰਟੀ ਗਈ ਹੈ ਤਾਂ ਉੱਥੇ ਪਿੰਡ ਵਾਲਿਆਂ ਨੇ ਜੋ ਕਿ ਉਸ ਲੜਕੀ ਦੀ ਗਗਨਦੀਪ ਕੌਰ ਦੀ ਹਮਾਇਤ ਕਰਦੀ ਸੀ ਸਾਰੀ ਪੰਚਾਇਤ ਜਾਂ ਕੁਝ ਹੋਰ ਉੱਥੇ ਆਏ ਹੋਏ ਸੀ ਲੱਗ ਕੇ ਕੋਈ ਬਿੱਲਾ ਹੈਗਾ ਜਿਹੜਾ ਸਰਪੰਚਾ ਚੂਲੜ ਕਲਾ ਦਾ ਉਹ ਵੀ ਉੱਥੇ ਮੌਜੂਦ ਸੀ ਉਹਨਾਂ ਨਾਲ ਪੁਲਿਸੀ ਟਕਰਾਅਬਾਜ਼ੀ ਹੋਈ ਜਿੱਥੇ ਇੱਕ ਮੁਲਾਜ਼ਮ ਦੀ ਪੱਗ ਲਈ ਗਈ ਤੇ ਉਸ ਦੀ ਵਰਦੀ ਨੂੰ ਵੀ ਹੱਥ ਪਾਇਆ ਫਿਰ ਉਸ ਮੁਲਾਜ਼ਮ ਗੁਰਤੇਜ ਸਿੰਘ ਦੇ ਬਿਆਨ ਤੇ 353 186 ਦੇ ਤਹਿਤ ਐਫਆਈਰ ਨੰਬਰ 176 ਦਰਜੇ ਸੇ ਕੀਤੀ ਗਈ ਸੀ ਚੱਲ ਜੁੜਾ ਕੁਆ ਹੋਇਆ ਇਹਦੀਆਂ ਦੋ ਐਫਆਈਰ ਦਰਜ ਹੋਈਆਂ ਨੇ ਕੋਈ ਰੈਸਟ ਵੀ ਹੋਇਆ ਦੇ ਵਿੱਚ ਇੱਕ ਇਹਦੇ ਵਿੱਚ ਰੈਸਟ ਹੋਈ ਹੈ ਜੀ ਤੀਸ਼ਕ ਮਾਰਤੀ ਪਿੰਡ ਵਾਸੀ ਇਕੱਠੇ ਹੋ ਕੇ ਆਏ ਸੀ ਕਿ ਕਿਸਾਨ ਜਿੱਥੇ ਬੰਦੀਆਂ ਆਈਆਂ ਸੀ ਇੱਥੇ ਧਰਨਾ ਲਾਉਣ ਲਈ ਉਹ ਕੋਈ ਗੱਲਬਾਤ ਉਹ ਅੱਜ ਸਾਰਾ ਦੋਨਾਂ ਜਿਹੜੀ ਇਹ ਪੰਚਾਇਤ ਦੀ ਗਗਨਦੀਪ ਕਰੋ ਲੋ ਆਈ ਸੀ ਸਾਰੀ ਪੰਚਾਇਤ ਆਈ ਸੀ ਯੂਨੀਅਨ ਵਾਲੇ ਆਏ ਸੀ ਨਮਾਇਦੇ ਉਹਨਾਂ ਦਾ ਪੱਖ ਸੁਣਿਆ ਗਿਆ ਉਹਨਾਂ ਨੇ ਜਿੰਨੀ ਵੀ ਗੱਲਬਾਤ ਉਹਨਾਂ ਨੇ ਦੱਸੀ ਹੈ ਵੀ ਜਿੱਥੇ ਜਿੱਥੇ ਉਹ ਲੜਕੀ ਨਾਲ ਧੱਕਾ ਹੋਇਆ ਉਹ ਸਾਰਾ ਪੱਖ ਵਿਚਾਰਿਆ ਜਾਊਗਾ ਤੇ ਕੋਸ਼ਿਸ਼ ਕੀਤੀ ਜਾਊਗੀ ਲਾਅ ਮੁਤਾਬਕ ਉਸ ਲੜਕੀ ਨੂੰ ਵੀ ਇਨਸਾਫ ਦਿੱਤਾ ਜਾਵੇ ਕਿਉਂਕਿ ਹਜੇ ਜ਼ਮੀਨ ਦਾ ਕੇਸ ਤਾਂ ਉਸ ਦਾ ਉਸ ਸਾਰੀ ਜ਼ਮੀਨ ਤੇ ਉਸ ਲੜਕੀ ਨੇ ਸਟੇ ਲਵਾ ਦਿੱਤੀ ਸੀ ਪਰ ਉਹਦਾ ਘਰ ਸਬੰਧੀ ਵੀ ਜੋ ਵੀ ਉਹਦਾ ਬਣਦਾ ਰਾਈਟ ਹੈ ਜੋ ਵੀ ਲਾਉਫਲ ਤਰੀਕੇ ਨਾਲ ਹੋਊਗਾ ਉਹਨੂੰ ਦਵਾਇਆ ਜਾਊਗਾ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹਦੇ ਕੋਈ ਐਸਐਚਓ ਸਾਹਿਬ ਜਾਂ ਡੀਐਸਪੀ ਦੀ ਵੀ ਕੋਈ ਕਾਰਵਾਈ ਹੋਗੀ ਇਸ ਮਾਮਲੇ 'ਚ ਅਜੇ ਤਰ੍ਹਾਂ ਉਹ ਜਦੋਂ ਉਹਨੇ ਟ੍ਰਾਂਸਫਰ ਹੋ ਗਈ ਸੀ ਇੱਥੋਂ ਮੇਰੀ ਕੱਲ ਹੀ ਨਵੀਂ ਪੋਸਟਿੰਗ ਹੋਈ ਹੈ ਇੱਥੇ ਤੇ ਉਹਨਾਂ ਦੀ ਇਹ ਵੀ ਕਾਫੀ ਕੱਲ ਫੈਲ ਗਿਆ ਸੀ ਕਾਫੀ ਇਹਦਾ ਪਿੰਡ ਵਿੱਚ ਕਾਰਵਾਈ ਹੋਈ ਸੀ ਤੇ ਉਹ ਅਗਲਾ ਪ੍ਰੋਸੈਸ ਹੈ ਕੀ ਨਾਮ? ਆ ਰਾਮਪਾਲ ਸਿੰਘ ਚਲੂਰ ਬਲਾਕ ਜੰਨਾ ਸਕੱਤਰ ਲਹਿਰਾ ਬੀਕੇ ਜੋ ਇਕਤਾ ਸਿੱਧੂ ਪਰ। ਰਾਮਪਾਲ ਪਿੰਡ ਦੇਲੇ ਇਕੱਠੇ ਹੋਏ ਹੋ ਕੋਈ ਪੁਲਿਸ ਨਾਲ ਕਾਫੀ ਇੱਥੇ ਲੋਕਾਂ ਦੀ ਤਕਰਾਰ ਬਾਜੀ ਹੋਈ ਹੈ ਪੂਰੇ ਪਿੰਡ ਦੇ ਵਿੱਚ ਮਾਮਲਾ ਕੀ ਸੀ ਇਹਨਾਂ ਗੁਰਚਰਨ ਸਿੰਘ ਸੀ ਇਥੋਂ ਦਾ ਬਸਨੀਕ ਉਹਦੇ ਇੱਕ ਬੇਟਾ ਤੇ ਇੱਕ ਬੇਟੀ ਸੀ ਬੇਟਾ ਜਿਹੜਾ ਮੈਰਿਡ ਸੀ ਉਹ ਪਿਛਲੇ ਮਨ ਲੋ ਕਈ ਸਾਲ ਤੋਂ ਜਿਹੜੀ ਉਹਦੀ ਘਰ ਵਾਲੀ ਸੀ ਮਸਬੂਤ ਸੀ ਉਹਨਾਂ ਦਾ ਉਹ ਉਰੇ ਆਂਦੇ ਤੇ ਜਾਂਦੇ ਰਹਿੰਦੇ ਸੀ ਕਿਉਂਕਿ ਪਿਛਲੇ ਸਾਲ ਪਿੰਡ ਦੇ ਸਹਿਯੋਗ ਦੇ ਨਾਲ ਤੇ ਪਰਿਵਾਰ ਦੀ ਸਹਿਮਤੀ ਦੇ ਨਾਲ ਉਹਨਾਂ ਨੂੰ ਇੱਕ ਪਰਿਵਾਰ ਦੇ ਵਿੱਚ ਲੈ ਕੇ ਰੱਖਿਆ ਗਿਆ ਸੀ ਉਹ ਰਹਿੰਦੇ ਸੀ ਬਿਲਕੁਲ ਵਧੀਆ ਪਿਛਲੇ 2 ਮਹੀਨਿਆਂ ਤੋਂ ਉਹਨਾਂ ਨੂੰ علیحدਾ ਜਿਹੜਾ ਕਮਰਾ ਵੀ ਦਿੱਤਾ ਗਿਆ ਇਹਦੇ ਵਿੱਚ ਪਰਿਵਾਰ ਦੀ ਸਹਿਮਤੀ ਦੇ ਨਾਲ ਮੀਟਰ ਵੀ ਲੱਗਿਆ ਪਰ ਹੁਣ ਪਰਿਵਾਰ ਇੱਕ ਡਿਸਬੂਟ ਕਰ ਰਿਹਾ ਸੀ ਉਹਨਾਂ ਦਾ ਕਦੇ ਮੀਟਰ ਪੱਟ ਦਿੰਦੇ ਸੀ ਉਹ ਮੀਟਰ ਪੱਟਣ ਦੇ ਕਾਰਨ ਜਿਹੜਾ ਇੱਥੋਂ ਦਾ ਐਸ ਐਚਓ ਹੈ ਰੇ ਮਿਲੇ ਭੁਗਤ ਦੇ ਕਾਰਨ ਗੰਢ ਧੁੱਪ ਕਾਰਨ ਗੁਰਚਰਨ ਦੇ ਨਾਲ ਇੱਥੋਂ ਦੀ ਪੰਚਾਇਤ ਨੂੰ ਇੱਥੋਂ ਦੇ ਉਸ ਲੇਡੀ ਨੂੰ ਜਿਹੜੀ ਰਹਿ ਰਹੀ ਸੀ ਉਸ ਨੂੰ ਬੁਲਾ ਕੇ ਥਾਣੇ ਉੱਥੇ ਬਿਠਾ ਕੇ ਰੱਖਿਆ ਪਰ ਆਪ ਖੁਦ ਆਕੇ ਇਥੋਂ ਜਿਹੜਾ ਗੁਰਚਰਨ ਸਿੰਘ ਨੂੰ ਕਬਜ਼ਾ ਦਵਾ ਦਿੱਤਾ ਪਰ ਉਸ ਦੇ ਕਾਰਨ ਜਿਹੜਾ ਇੱਥੇ ਡਿਸਬੂਟ ਕਰ ਲ ਹੋਇਆ ਉਹ ਪੂਰਾ ਨਗਰ ਜਾਣਦਾ ਕਿਉਂਕਿ ਇਥੋਂ ਦਾ ਜਿਹੜਾ ਐਸਐਚਓ ਹੈ ਉਹ ਤੁਰਮਖਾਤ ਇੱਕ ਇੱਕ ਸ਼ਹਿਰ ਦੇ ਉੱਤੇ ਚੱਲ ਰਿਹਾ ਸੀ ਜਿਹੜਾ ਪ੍ਰਸ਼ਾਸਨ ਨੂੰ ਲੈ ਕੇ ਪੂਰਾ ਹਮਲਾ ਇਸ ਨਗਰ ਦੇ ਉੱਤੇ ਇਸ ਪੰਚਾਇਤ ਦੇ ਉੱਤੇ ਖਾਮਲਾ ਹੀ ਹੋਇਆ ਇੱਕ ਤਰ੍ਹਾਂ ਦਾ ਗਲਾਂ ਦੇ ਵਿੱਚ ਖਿੱਚ ਕੇ ਉਹਨਾਂ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਗਈ ਪਰ ਇਹ ਪਿੰਡ ਦੀ ਸੂਝ-ਬੂਝ ਦੇ ਨਾਲ ਜਿਹੜਾ ਪਿੰਡ ਦਾ ਟਿਕਾਣਾ ਰਿਹਾ ਸੋ ਅੱਜ ਜਿਹੜੀ ਅੱਜ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਵੀ ਸਾਡੀ ਗੱਲਬਾਤ ਹੋਈ ਹੈ ਜਿਹਦੇ ਵਿੱਚ ਇੱਕ ਫੈਸਲਾ ਹੋਇਆ ਹੈ ਪ੍ਰਸ਼ਾਸਨ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਸੋਮਵਾਰ ਤੱਕ ਜਿਹੜਾ ਵੀ ਕੋਈ ਗ੍ਰਿਫਤਾਰ ਕੀਤਾ ਸਾਡਾ ਨੌਜਵਾਨ ਉਹਨੂੰ ਛੱਡ ਦਿੱਤਾ ਜਾਊਗਾ ਜਿਹੜੇ ਸਾਡੇ ਕੇਸ ਪਾਇਆ ਨੌਜਵਾਨਾਂ ਦੇ ਉੱਤੇ ਉਹਨਾਂ ਨੂੰ ਡਿਸਚਾਰਜ ਕਰ ਲੈ ਜਾਊਗਾ ਜੇਕਰ ਨਹੀਂ ਇਹ ਜਾਂ ਕੁਝ ਅਮਲ ਦੇ ਵਿੱਚ ਲੈਂਦੀ ਇਹ ਪ੍ਰਸ਼ਾਸਨਿਕ ਅਧਿਕਾਰੀ ਤਾਂ ਮਜਬੂਰੀ ਬਸ ਵੀ ਕਿ ਜੋ ਇੱਕ ਤਾਂ ਸਿੱਧੂਪੁਰ ਤਾਂ ਮਜਬੂਰੀ ਬਸ ਸਾਨੂੰ ਸੰਘਰਸ਼ਾ ਜਿਹੜਾ ਕਰਨਾ ਪੈਣਾ ਹੈ ਚਾਹੇ ਸੜਕਾਂ ਰੋਕੀਏ ਚਾਹੇ ਇਹਨਾਂ ਦੇ ਕੋਈ ਬਾਹਰ ਰੁਕੀਏ ਕੀ ਨਾਮ ਹੈ ਜੀ ਪਿੰਡ ਦਾ ਜੀ ਮੈਂ ਜਸਪਾਲ ਸਿੰਘ ਦਿਲਾ ਮੌਜੂਦਾ ਸਰਪੰਚ ਜੀ ਜਸਪਾਲ ਜੀ ਕਾਠ ਰੱਖੇਗਾ ਪਿੰਡ ਦੇ ਵਿੱਚ ਰਾਤ ਨੂੰ ਕੋਈ ਤਕਰਾਰਬਾਜ਼ੀ ਕਾਫੀ ਪੁਲਿਸ ਨਾਲ ਪਿੰਡ ਦੇ ਲੋਕਾਂ ਦੀ ਹੋਈ ਹੈਗੀ ਮਾਮਲਾ ਕੀ ਹੋਇਆ ਸੀ ਤੇ ਇਹ ਜੀ ਮਾਮਲਾ ਜਿਹੜੀ ਗਗਨਦੀਪ ਕੌਰ ਹੈ ਵਾਈਫ ਆਫ ਲੇਟ ਨਕਰੰਜ ਸਿੰਘ ਜਿਹੜੀ ਬਚਨਸੀ ਦੀ ਨੂੰਹ ਹੈ ਇਹਦੇ ਘਰ ਵਾਲੇ ਦੀ ਜਿਹੜੀ ਮੌਤ ਹੋ ਗਈ ਸੀ ਕਾਫੀ ਸਾਲ ਪਹਿਲਾਂ ਔਰ ਇਹਦੇ ਦੋ ਬੇਟੀਆਂ ਨੇ ਸੋ ਇਹ ਜਿਹੜੀ ਹੈ ਪਹਿਲਾਂ ਇਸ ਦੇ ਜਿਹੜੇ ਸਹੁਰੇ ਪਰਿਵਾਰ ਨੇ ਐ ਇਹਨੂੰ ਘਰੋਂ ਕੱਢਤਾ ਜਦੋਂ ਘਰੋਂ ਕੱਢਿਆ ਤਾਂ ਪਿੰਡ ਦੀ ਪੰਚਾਇਤ ਨੇ ਮੌਜੂਦ ਬੰਦਿਆਂ ਨੇ ਜਾ ਕੇ ਜਿਹੜਾ ਇਹਨਾਂ ਨਾਲ ਪਰਿਵਾਰ ਨਾਲ ਗੱਲਬਾਤ ਕਰਕੇ ਉਹ ਲੜਕੀ ਨੂੰ ਜਿਹੜਾ ਐ ਬਿਠਾਤਾ ਘਰ ਦੇ ਵਿੱਚ ਲਿਆ ਕੇ ਉਸ ਤੋਂ ਬਾਅਦ ਹਾਂਜੀ ਫਿਰ ਉਹਦੇ ਵਿੱਚ ਕੀ ਹੋਇਆ ਇਹ ਕਹਿੰਦੇ ਵੀ ਇਸ ਦਾ ਜਿਹੜਾ ਮੀਟਰ ਹੈ ਵੱਖਰਾ ਲਵਾ ਦਿਓ ਤਾਂ ਉਹਦਾ ਵੱਖਰਾ ਮੀਟਰ ਲਾ ਕੇ ਜਿਹੜਾ ਉਹਨੂੰ ਬਿਠਾਇਆ ਗਿਆ ਤੇ ਉਸ ਦਿਨ ਤਿੰਨ ਦੋ ਕੁ ਮਹੀਨੇ ਪਹਿਲਾਂ ਦੀ ਗੱਲ ਹੈ ਐਸਚੂ ਨੇ ਭਲਾਇਆ ਉੱਥੇ ਇਹ ਤੇ ਇੱਕ ਤਾਂ ਪਰਚਾ ਦਿੱਤਾ ਚੱਕ ਕੇ ਉਹਨੇ ਜਿਹੜਾ ਇਹਨੂੰ ਘਰੋਂ ਕਢਾਤਾ ਤੇ ਅਰ ਜਿੰਦੇ ਲਾਤੇ ਤੇ ਉਸ ਤੋਂ ਬਾਅਦ ਪਿੰਡ ਨੇ ਫੇਰ ਇਕੱਠੇ ਹੋ ਕੇ ਮਤਲਬ ਜਿਹੜਾ ਉਸ ਲੜਕੀ ਨੂੰ ਜਿਹੜਾ ਉਹਦੇ ਘਰ ਦੇ ਵਿੱਚ ਬਿਠਾਤਾ ਔਰ ਪੁਲਿਸ ਨੇ ਆ ਕੇ ਜਿਹੜਾ ਆ ਕੇ ਤੇ ਅਤਿਆਚਾਰ ਕੀਤਾ ਲੋਕਾਂ ਦੇ ਨਾਲ ਜਿਹੜੀ ਅਵਾਜ਼ ਸੁਣਤੀ ਕਿ ਇਹ ਕਿੰਨਾ ਵੱਧਾ ਜਿੰਨੇ ਦੇਖਿਆ ਗੱਲੀਆਂ ਕਿ ਰੀਲਿੰਗਾਂ ਨੂੰ ਸੰਬੰਧ ਇਹਨਾਂ ਵੱਧਾ ਵੱਧ ਕਿਉਂ ਗਿਆ ਕਿ ਆਖਰੀ ਇੱਕ ਪਰਿਵਾਰ ਦਾ ਮਾਮਲਾ ਆ ਇਹ ਦੇਖੋ ਜੀ ਗੱਲੇ ਆ ਵੀ ਐਡੀ ਵੱਡੀ ਗੱਲ ਨਹੀਂ ਸੀ ਜਿੱਡੀ ਇਹ ਪੁਲਿਸ ਨੇ ਬਣਾਤੀ ਕਿਉਂਕਿ ਪਹਿਲਾਂ ਡੀਐਸਪੀ ਸਾਹਿਬ ਆਪ ਆ ਕੇ ਚਲੇਗੇ ਸੀ ਬਾਅਦ ਵਿੱਚ ਇਹਨਾਂ ਨੇ ਇੱਕ ਤਾਇਸ ਪਾਉਣ ਵਾਲੀ ਗੱਲ ਜਿਹੜੀ ਕੀਤੀ ਉਹ ਰਾਤ ਨੂੰ ਆ ਕੇ ਮਤਲਬ ਹਨੇਰੇ ਆ ਕੇ ਜਿਹੜਾ ਇੱਥੇ ਲੋਕਾਂ ਦੇ ਵਿੱਚ ਜਿਹੜਾ ਉਹ ਇਸ ਤਰ੍ਹਾਂ ਡਰਦਾ ਮਾਹੌਲ ਪੈਦਾ ਕਰਨਾ ਚਾਹਿਆ ਜਿਹਦੇ ਵਿੱਚ ਜਿਹੜੇ ਕਾਫੀ ਜਿਹੜੇ ਹੈ ਪੁਲਿਸ ਅਧਿਕਾਰੀ ਜਿਹੜੇ ਉਹ ਸ਼ਰਾਬ ਉਹਨਾਂ ਦੀ ਪੀਤੀ ਹੋਸੀ ਬੰਦਾ ਚੰਗਾ ਬੋਲੇ ਸੋ ਇਦਾਂ ਦਾ ਜਿਹੜਾ ਇਹ ਮਾਮਲਾ ਹੋਇਆ ਮੈਂ ਕੀ ਕਰ ਦੂੰ ਪਰਚੇ ਵੀ ਐਸਨੇ ਕਿ ਮਾਮਲੇ ਵਿੱਚ ਹਾਂਜੀ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਪਤਾ ਨਹੀਂ ਉਹਨਾਂ ਦੀ ਕਿੰਨੀ ਕੇ ਸਮਝ ਆ ਕਿਦਾਂ ਦੀ ਹੈ ਹੁਣੇ ਮੇਰੇ ਤੇ ਵੀ ਸਰਪੰਚ ਤੇ ਵੀ ਹੋਰ ਵੀ ਕਾਫੀ ਬੰਦੇ ਆ ਤੇ ਜਿਹੜੇ ਉਹਨਾਂ ਨੇ ਪਰਚੇ ਦਿੱਤੇ ਤੇ ਚਲੋ ਉਹ ਜਿਵੇਂ ਉਹਨਾਂ ਨੂੰ ਠੀਕ ਲੱਗਿਆ ਉਹਨਾਂ ਨੇ ਕੀਤਾ ਰਿਪੋਰਟ ਵੀ ਮੰਗ ਕਰਦੇ ਆਸੀਂ ਸਰਕਾਰ ਤੋਂ ਔਰ ਪ੍ਰਸ਼ਾਸਨ ਤੋਂ ਮਾਨਯੋਗ ਐਸਐਸਪੀ ਸਾਹਿਬ ਤੋਂ ਇਸ ਗੱਲ ਦੀ ਮੰਗ ਕਰਦੇ ਆਂ ਕਿ ਜਿੰਨਾ ਉਹ ਬੇਕਸੂਰ ਲੋਕਾਂ ਤੇ ਜਿਹੜੇ ਪਰਚੇ ਕੀਤੇ ਗਏ ਨੇ ਨਿੱਤਰਾਂ ਫੇੜੇ ਰੱਦ ਕੀਤੇ ਜਾਣ ਮੈਂ ਜੀ ਪਿੰਡ ਕਰਾ ਮੇਰਾ ਨਾਮ ਹੈਗਾ ਜੀ ਹਰਦੀਪ ਸਿੰਘ ਐਕਸ ਸਰਪੰਚ ਪਿੰਡ ਦੇਲਾ ਜੀ ਹਰਦੀਪ ਜੀ ਇਕੱਠ ਰੱਖਿਆ ਪਿੰਡ ਦੇ ਵਿੱਚ ਪੂਰਾ ਪਿੰਡ ਇਕੱਠਾ ਹੋਇਆ ਕੋਈ ਘਟਨਾ ਕਰਨ ਵਾਪਰਿਆ ਕੋਈ ਪਿੰਡ ਦੇ ਵਿੱਚ ਪੁਲਿਸ ਨਾਲ ਕਾਫੀ ਤਕਰਾਰਬਾਜ਼ੀ ਗੱਡੀਆਂ ਦੀ ਘੇਰ ਕਰਾਈ ਹੋਈ ਹੈ ਮਾਮਲਾ ਸੀ ਹਾਂਜੀ ਅਸਲ ਗੱਲ ਇਹ ਹੈ ਨਾ ਜੀ ਮੇਰੇ ਪਿੰਡ ਦਾ ਇੱਕ ਵਿਅਕਤੀ ਹੈ ਗੁਰਚਰਨ ਸਿੰਘ ਗੁਰਚਰਨ ਸਿੰਘ ਦੇ ਇੱਕ ਬੇਟਾ ਸੀਗਾ ਇੱਕ ਬੇਟੀ ਸੀ ਬੇਟੀ ਉਹਦੀ ਵਿਆਹੀ ਹੋਈ ਹੈ ਤੇ ਬੇਟਾ ਵਿਆਹ ਹੋਇਆ ਹੋਇਆ ਸੀਗਾ ਬੇਟਾ ਵਿਆਹਿਆ ਸੀਗਾ ਭਲਾਡੇ ਜੀ ਉਹ ਕੁੜੀ ਦਾ ਨਾਮ ਜਿਹੜੀ ਉਹਨੂੰ ਵਿਆਹੀ ਉਹਦਾ ਨਾਮ ਗਗਨਦੀਪ ਕੌਰ ਹੈ ਉਹਦੇ ਅੱਗੇ ਦੋ ਬੇਟੀਆਂ ਨੇ ਜੀ ਜਿਹੜਾ ਇਹਦਾ ਗੁਰਚਰਨ ਸਿੰਘ ਦਾ ਬੇਟਾ ਸੀਗਾ ਉਹ ਨਸ਼ਾ ਪਤਾ ਕਰਦਾ ਸੀਗਾ ਜੀ ਸ਼ਰਾਬ ਸਰਾਬੀ ਕੁਬਾਬੀ ਬੰਦਾ ਸੀਗਾ ਜੀ ਉਹ ਇਹਨੂੰ ਪਹਿਲਾਂ ਸ਼ੁਰੂ ਤੋਂ ਕੁੱਟਦਾ ਮਾਰ ਮਤਲਬ ਜਿਹੜੀ ਇਹਦੀ ਕਰਚਨ ਸਿੰਘ ਦੇ ਘਰ ਵਾਲੀ ਐ ਇਹ ਉਹਨੂੰ ਮਤਲਬ ਗਗਨਦੀਪ ਕੌਰ ਦੇ ਖਿਲਾਫ ਪੜਕਾਈ ਗਈ ਝੂਠੀਆਂ ਸੱਚੀਆਂ ਲਾ ਕੇ ਉਹ ਕੁੱਟਮਾਰ ਕਰੀ ਗਿਆ ਵਿਚਾਰੀ ਉਹ ਅੱਕ ਕੇ ਆਪਣੇ ਪੇਕੇ ਪਿੰਡ ਚਲੀ ਗਈ ਜੀ ਕੁੜੀਆਂ ਨੂੰ ਲੈ ਕੇ ਉੱਥੇ ਉਹਨੂੰ ਪੜਨ ਪੜਨ ਲਾਤੀਆਂ ਉਸ ਤੋਂ ਬਾਅਦ ਲੈਣ ਵੀ ਗਏ ਸੀ ਜੀ ਉਹਨੇ ਕੁੜੀ ਨੇ ਕਿਹਾ ਵੀ ਮੇਰੀ ਉਹ ਪੜ੍ਹਾਈ ਵਿਚਾਲੇ ਸੀ ਕੁੜੀ ਦੀ ਵੀ ਜਿਸ ਦਿਨ ਇਹਦੀ ਪੜ੍ਹਾਈ ਹੋ ਗਈ ਮੈਂ ਆ ਜੂਗੀ ਉਹ ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਉਹ ਸਾਲਕ ਪਹਿਲਾਂ ਆ ਗਈ ਜੀ ਕੁੜੀ ਇੱਥੇ ਗਗਨਦੀਪ ਆਪਣੇ ਬੱਚਿਆਂ ਨੂੰ ਲੈ ਕੇ ਜੀ ਕੁੜੀਆਂ ਨੂੰ ਲੈ ਕੇ ਇੱਕ ਕੁੜੀ ਤਾਂ ਉਹਦੀ ਵਿਆਹਤੀ ਜੀ ਤੇ ਉਹ ਪੂਰੇ ਆਣ ਤੋਂ ਬਾਅਦ ਉਹ ਵਿਚਾਰੀ ਬਸਦੀ ਰਸਦੀ ਸੀ ਉਹਨੂੰ ਸੈਮਤੀ ਨਾਲ ਪਹਿਲਾਂ ਦਾ ਵਿੱਚ ਇਕੱਠੇ ਰਹੇ ਜੀ ਕੁਝ ਟਾਈਮ ਤਾਂ ਉਹ ਉਸ ਤੋਂ ਬਾਅਦ ਸੈਮਤੀ ਨਾਲ ਉਹ ਉਹਨੇ ਏਸੀ ਲਵਾਉਣਾ ਸੀ ਗਰਮੀ ਜਿਆਦਾ ਸੀ ਉਹਦੀ ਸੱਸ ਕਹਿੰਦੀ ਵੀ ਜੇ ਏਸੀ ਲਵਾਣਾ ਵੀ ਮੈਂ ਮੇਰੇ ਮੀਟਰ ਤੇ ਬਿੱਲ ਕਾਹਨੋਂ ਪਰੂਗਾ ਵੀ ਤੂੰ ਜੇ ਏਸੀ ਲਵਾਣਾ ਤੇ ਉਹਨੂੰ ਇੱਕ ਪਾਸੇ ਵੰਡ ਕੇ ਦਿੱਤਾ ਤੂੰ ਆਹ ਸਾਈਡ ਤੇ ਬਹਿ ਜਾ ਉਸ ਤੋਂ ਬਾਅਦ ਚਲੋ ਵਿਚਾਰੀ ਰਹੀ 5-6 ਮਹੀਨੇ ਰਹੀ ਮੀਟਰ ਵੀ ਉਹਨੇ ਹਟ ਲਵਾ ਲਿਆ ਜੀ ਪੰਜ ਉਹਨਾਂ ਦੇ ਮਨ ਚ ਬੇਈਮਾਨਾ ਹੋ ਗਿਆ ਵੀ ਇਹ ਤਾਂ ਪੱਕੀ ਹੀ ਰਹੂਗੀ ਓਰੇ ਉਹਨਾਂ ਨੇ ਹੀ ਪੁਲਿਸ ਨਾਲ ਮਿਲ ਕੇ ਉਹ ਤੇ ਪਰਚਾ ਕਰਵਾਤਾ ਜੀ ਕੇ ਨਾਲ ਉਹਦੀ ਵਿਚਾਰੀ ਤੋਂ ਪੁਲਿਸ ਨੇ ਐਸਐਚਓ ਨੇ ਕੋਲੇ ਖੜਕੇ ਜਿੰਦੇ ਲਵਾਤੇ ਉਹਦਾ ਮਤਲਬ ਸਮਾਨ ਸਮੂਹ ਸਾਰਾ ਕੁਝ ਹੀ ਅੰਦਰ ਜ਼ਬਤ ਕਰ ਲਿਆ ਜੀ ਕੁੜੀ ਦੇ ਡਾਕੂਮੈਂਟ ਜਿਹੜੇ ਕਾਗਜ਼ ਪੱਤਰ ਸੀ ਉਹ ਵੀ ਅੰਦਰ ਹੀ ਜ਼ਬਤ ਕਰ ਲਈ ਏਸੀ ਯੂਸੀ ਤੋਂ ਬਾਅਦ ਉਹਦਾ ਜਵਾਈ ਏਸੀ ਲੈ ਗਿਆ ਪੱਟ ਕੇ ਮੀਟਰ ਪੱਟਤਾ ਉਹਨਾਂ ਨੇ ਆਪਦੇ ਧੱਕੇ ਨਾਲ ਮੀਟਰ ਪੱਟਤਾ ਉਹਦਾ ਵਿਚੇ ਨੂੰ ਉਹ ਘਰੋਂ ਬਾਹਰ ਕੱਢਤਾ ਜੀ ਹੁਣ ਜਿਹੜਾ ਕੱਲ ਮਸਲਾ ਸੀਗਾ ਪਿੰਡ ਦੇ ਲੋਕ ਕਹਿੰਦੇ ਵੀ ਇਹ ਤਾਂ ਅਜੇ ਤੱਕ ਨਾਲ ੱੱੱ ਹੋਇਆ ਕੱਲ ਨੂੰ ਕਿਸੇ ਨਾਲ ਹੋਊਗਾ ਜਿਹੜੀ ਉਹਦੀ ਜਗ੍ਹਾ ਤੇ ਉਸੇ ਜੀ ਮਤਲਬ ਉਹ ਬੈਠੀ ਸੀ ਕੁੜੀ ਤੇ ਜਦੋਂ ਉਹ ਆ ਕੇ ਉਹਦੇ ਨਾਲ ੱੱੱ ਕਰਨ ਲੱਗ ਗਏ ਉੱਤੇ ਪਿੰਡ ਵਾਲੇ ਮੂਰੇ ਹੋ ਗਏ ਭਈ ਆ ਕੇ ਮਨਜਾਇ ਕਰਦੇ ਆ ਉਦੋਂ ਬਾਅਦ ਉਹ ਪਖੇ ਪਖੇ ਥਾਣੇ ਚਲੇ ਗਿਆ ਥਾਣੇ ਵਾਲੇ ਇਹਨੂੰ ਪੇ ਪੇ ਦਵਾਰੇ ਪੇਸੇ ਦੇ ਕੇ ਦੁਆਰੇ ਫੇਰ ਮਤਲਬ ਪ੍ਰਸ਼ਾਸਨ ਨੂੰ ਨਾਲ ਲਿਆ ਕੇ ਪ੍ਰਸ਼ਾਸਨ ਨੇ ਕੁਸਾ ਕੇ ਕਿਸੇ ਨਾਲ ਮਤਲਬ ਕੋਈ ਗੱਲ ਨਹੀਂ ਕਰੀ ਕੁਛ ਨਹੀਂ ਜਿਹੜੇ ਪੰਚਾਇਤੀ ਬੰਦੇ ਸੀ ਮੌਜੂਦਾ ਪੰਚਾਇਤ ਤੇ ਐਕਸ ਸਰਪੰਚ ਜਾਂ ਪਿੰਡ ਦੇ ਮੋਤਵਰ ਬੰਦੇ ਸੀ ਜਿਹੜਾ ਵੀ ਆਈ ਗਿਆ ਉਹਨਾਂ ਨੇ ਆ ਕੇ ਧੱਕਾ ਮੁੱਕੀ ਕਿਸੇ ਦੇ ਡੰਡਾ ਮਾਰ ਕੇ ਸਾਨੂੰ ਵੀ ਫੜ ਕੇ ਗੱਡੀ 'ਚ ਬਿਠਾ ਲਿਆ ਤੇ ਲੋਕ ਇਹ ਚੀਜ਼ਾਂ ਨੂੰ ਦੇਖ ਕੇ ਲੋਕਾਂ ਨੇ ਫਿਰ ਮਤਲਬ ਵੀ ਗੱਡੀ ਘੇਰ ਲਈ ਵੀ ਤੁਸੀਂ ਆਏ ਨਜਾਇਜ਼ ਧੱਕਾ ਕਿਉਂ ਕਰਦੇ ਹੋ ਸਾਨੂੰ ਵੀ ਵੇਖ ਕੇ ਗੱਲ ਕਰੋ ਉਹਨਾਂ ਨੇ ਗੱਲ ਕਰੀ ਨਹੀਂ ਉਸ ਤੋਂ ਬਾਅਦ ਉਹ ਚਲੇ ਗਏ ਜੀ ਚੱਲਣ ਤੋਂ ਬਾਅਦ ਫੇਰ ਸੱਤ ਗੱਡੀਆਂ ਮਤਲਬ ਲੈ ਕੇ ਰਾਤ ਨੂੰ ਫੇਰ ਆ ਕੇ ਜਿਹੜਾ ਕੋਈ ਬੰਦਾ ਮਿਲਿਆ ਜਿੱਥੇ ਉਹਦੇ ਨਾਲ ਤਾਂ ਕਮੂਕੀ ਕਰਨ ਲੱਗੇ ਜੀ ਸਰਪੰਚ ਦੇ ਘਰੇ ਆ ਕੇ ਇਹਦੇ ਦਰਵਾਜ਼ੇ ਤੋੜਨ ਲੱਗੇ ਮੇਰੇ ਬਾਾਰ ਤੋੜੇ ਜੀ ਤੇ ਉਸ ਤੋਂ ਬਾਅਦ ਫੇਰ ਪਿੰਡ ਦੇ ਲੋਕਾਂ ਨੂੰ ਮਤਲਬ ਬਿੜਕ ਖੀਸ ਗੱਲ ਦੀ ਵੀ ਲੈ ਜਾਏ ਪੁਰਸਤਨ ਦੀ ਜਾਇ ਧੱਕਾ ਕਰਦੀ ਆ ਦੁਬਾਰੇ ਲੋਕ ਫੇਰ ਆ ਕੇ ਉਹਨਾਂ ਨੇ ਫੇਰ ਗੱਡੀ ਨੂੰ ਮੰਗ ਕੀ ਕਰਦੇ ਮੰਗ ਇਹੀ ਏ ਜੀ ਵੀ ਉਹਨਾਂ ਤੇ ਜਿਹੜੇ ਮਤਲਬ ਪ੍ਰਸ਼ਾਸਨ ਨੇ ਧੱਕਾ ਕਰੇ ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਏ ਤੇ ਇਹਨੂੰ ਕੁੜੀ ਨੂੰ કરી ਜੀ ਉਹਨਾਂ ਨੂੰ ਸਾਰੀ ਜਿਹੜੀ ਕਹਾਣੀਆਂ ਦੱਸੀ ਉਹਨਾਂ ਨੇ ਮਤਲਬ ਸਾਡਾ ਹੁਣ ਪੱਖ ਉਹਨਾਂ ਨੇ ਲਿਹਾ ਜੀ ਉਹ ਹੁਣ ਕਹਿੰਦੇ ਨੇ ਵੀ ਅਸੀਂ ਜਾ ਕੇ ਪ੍ਰਸ਼ਾਸਨ ਨਾਲ ਗੱਲ ਕਰਦੇ ਆਂ ਵੀ ਹੁਣ ਸਾਨੂੰ ਉਹਨਾਂ ਤੋਂ ਉਮੀਦ ਹੈ ਵੀ ਸਾਨੂੰ ਉਹ ਇਨਸਾਫ ਦਿਵਾਣਗੇ ਜੀ ਕੀ ਨਾਮ ਹੈ ਗਗਨਦੀਪ ਕੋਰਟ ਪਿੰਡ ਜੀ ਪਿੰਡ ਦੇਲਾ ਜੀ ਇੱਕ ਤੁਹਾਡਾ ਇੱਥੇ ਕੋਈ ਕੱਲ ਦਾ ਚੱਲਿਆ ਹੈ ਪੁਲਿਸ ਪ੍ਰਸ਼ਾਸਨ ਆ ਰਿਹਾ ਹੈ ਤੁਹਾਡਾ ਸਹੁਰੇ ਨਾਲ ਡਿਸਪੂਟ ਹੈਗਾ ਕੋਈ ਮਕਾਨ ਨੂੰ ਲੈ ਕੇ ਮਾਮਲਾ ਕੀ ਹੈ ਪੂਰਾ ਕਦੋਂ ਹੋਇਆ ਹੈ ਇਹ ਇਹ ਵੀਰੇ ਮੈਂ ਇੱਥੇ ਬਿਆਖੀ ਆਈ ਸੀ ਜੀ ਮੇਰੇ ਦੋ ਬੱਚੀਆਂ ਨੇ ਜੀ ਮੇਰੇ ਘਰ ਵਾਲੇ ਦੀ ਡੈਥ ਹੋ ਗਈ ਜੀ ਤੇ ਮੇਰੀਆਂ ਸਾਨੂੰ ਬੱਚੀਆਂ ਨੂੰ ਕੋਈ ਖਰਚਾ ਗੁਜ਼ਾਰਾ ਨਹੀਂ ਦਿੱਤਾ ਜਾਂਦਾ ਸੀ ਜੀ ਮੈਂ ਆਪਦੇ ਪੇਕੇ ਪਿੰਡ ਰਹਿ ਕੇ ਚਲੋ ਆਗੀਆਂ ਬੱਚੀਆਂ ਨੂੰ ਪੜ੍ਹਾ ਲਿਆ ਪਾਲ ਲਿਆ ਜੀ ਹੁਣ ਸਰ ਮੈਂ ਆਪਦੇ ਬੱਚੀਆਂ ਨੂੰ ਵੀ ਇੱਥੇ ਲੈ ਕੇ ਰਹਿਣਾ ਚਾਹੁੰਨੀ ਆ ਜੀ ਆ ਗਈ ਮੈਂ ਤੇ ਕਦੇ ਮੈਨੂੰ ਭੇਜ ਦਿੰਦੇ ਨੇ ਜੀ ਪਹਿਲਾਂ ਤਾਂ ਮੈਂ ਬਹੁਤ ਕੋਸ਼ਿਸ਼ ਕਰਦੀ ਆ ਵੀ ਮੈਂ ਆਪਦੇ ਘਰੇ ਬਸਾਂ ਜੀ ਇਹ ਮੈਨੂੰ ਕਦੇ ਭੇਜ ਦਿੰਦੇ ਨੇ ਜੀ ਕਦੇ ਰੱਖ ਲੈਂਦੇ ਨੇ ਕਦੇ ਭੇਜ ਦਿੰਦੇ ਨੇ ਹੁਣ ਜਿਵੇਂ 1 ਸਾਲ ਦੀ ਇੱਥੇ ਰਹਿਣ ਵਾਸਤੇ ਮੇਰੀ ਸੱਸ ਦੇ ਕੋਲ ਆਈ ਜੀ ਮੇਰੀ ਸੱਸ ਨੇ ਮੈਨੂੰ ਆਖਿਆ ਕਹਿੰਦੀ ਵੀ ਤੂੰ ਅੱਡ ਸਰਪੰਚ ਸਾਹਿਬ ਨੂੰ ਕਿਹਾ ਜਾ ਕੇ ਵੀ ਮੈਂ ਨਾਲ ਨਹੀਂ ਰੱਖਦੀ ਇਹਨੂੰ ਇਹਨੂੰ ਦੋ ਕਮਰੇ ਚੜ੍ਹ ਬਿਠਾ ਦਿਓ ਇਹਨਾਂ ਦੀ ਸਹਿਮਤੀ ਨਾਲ ਮੀਟਰ ਲੱਗ ਗਿਆ ਜੀ ਸਹਿਮਤੀ ਨਾਲ ਮੈਨੂੰ ਬਿਠਾਇਆ ਗਿਆ ਜੀ ਉਸ ਤੋਂ ਬਾਅਦ ਇਹਨਾਂ ਨੇ ਜੀ ਹੁਣ ਮੇਰੇ ਤੇ ਪਰਚਾ ਦਾ ਮੈਨੂੰ ਤਾਂ ਜੀ ਪੁਲਿਸ ਨੇ ਉੱਥੇ ਬੁਲਾ ਲਿਆ ਥਾਣੇ 'ਚ ਉੱਥੇ ਅਸੀਂ ਬਾਗੇ ਜੀ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਥਾਣੇ 'ਚ ਬਿਠਾ ਲਿਆ ਜੀ ਇੱਥੇ ਐਸ.ਐਚ.ਓ. ਸਾਹਿਬ ਨੇ ਐਸਫੂ ਸੇ ਲੈ ਕੇ ਜੀ ਮੇਰੇ ਕਮਰੇ ਮੇਂ ਜਿੰਦੇ ਲਵਾਤੇ ਜੀ ਐਸਐਚਓ ਦੇ ਖੜਿਆਂ ਤੋਂ ਮੇਰੇ ਸੱਸ ਸਹੁਰੇ ਨੇ ਮੇਰੇ ਨਾਲ ਨੰਦ ਨੇ ਨੰਦੋਈਏ ਨੇ ਜੀ ਤੇ ਉਹਦੇ ਉਹਨਾਂ ਦੇ ਬੇਟੇ ਨੇ ਨਨਦ ਦੇ ਨੇ ਉਹਨਾਂ ਨੇ ਜੀ ਮੇਰਾ ਇਥੋਂ ਜਿੰਦੇ ਲਾ ਕੇ ਮੇਰੇ ਬੱਚੀ ਦੇ ਪ੍ਰੂਫ ਮੇਰੇ ਗਹਿਣੇ ਘੱਟੇ ਜੋ ਸਮਾਨ ਸੀ ਮੇਰਾ ਸਾਰਾ ਅੰਦਰੇ ਜ਼ਬਤ ਕਰ ਲਿਆ ਜੀ ਉਹਨਾਂ ਨੇ ਹੁਣ ਜੀ ਇਹ ਕੱਲ ਦਾ ਮੇਰੇ ਨਾਲ ਕੱਲ ਮੈਨੂੰ ਫੇਰ ਦੁਬਾਰਾ ਪਿੰਡ ਦੀ ਪੰਚਾਇਤ ਤੇ ਝੂਲੜ ਦਾ ਵੀਰਾ ਸਰਪੰਚ ਇਹ ਸਾਰੇ ਮੈਨੂੰ ਕੱਲ ਫੇਰ ਬਿਠਾ ਕੇ ਬਿਠਾਉਣ ਵਾਸਤੇ ਇੱਥੇ ਆਈ ਉਸ ਤੋਂ ਬਾਅਦ ਜੀ ਇਹਨਾਂ ਨੇ ਇੱਥੇ ਪੁਲਿਸ ਆਈ ਜੀ ਪੁਲਿਸ ਆ ਕੇ 2 3 4 ਵਾਰ ਆਈ ਜੀ ਘਟੋ ਘਟ ਦਿਨ ਦੇ ਵਿੱਚ ਪੁਲਿਸ ਸਾਡੇ ਸਰਪੰਚਾਂ ਮੈਂਬਰਾਂ ਤੇ ਇਹਨਾਂ ਨੇ ਥੱਪੜ ਗਾਲੀਆਂ ਗਲੋਚ ਗਰੀਬ ਬੰਦਿਆਂ ਨੂੰ ਕੁੱਟਿਆ ਜੀ ਪੁਲਿਸ ਨੇ ਬਹੁਤ ਇਨਾਂ ਨੇ ਜ਼ੁਲਮ ਕਰਿਆ ਜੀ ਸਾਡੇ ਨਗਰ ਤੇ ਦੇਲਾ ਸੀ ਸਾਰਾ ਤੁਹਾਡੇ ਸਾਰਾ ਪ੍ਰਬੰਧ ਵੱਲੋਂ ਕੋਈ ਤੁਹਾਨੂੰ ਜ਼ਮੀਨ ਜਾਂ ਕੋਈ ਘਰ ਦਿੱਤਾ ਨਹੀਂ ਨਾ ਜੀ ਮੈਨੂੰ ਇਨਾਂ ਨੇ ਆਪਣੀ ਸਹਿਮਤੀ ਨਾਲ ਦਿੱਤੇ ਸੀ ਜੀ ਦੋ ਕਮਰੇ ਮੈਂ ਉਸੇ ਚ ਹੀ ਰਹਿ ਰਹੀ ਸੀ ਜੀ ਉਸੇ ਦਾ ਬਸ ਇਨਾਂ ਨੂੰ ਮੈਨੂੰ ਰਹਿਣ ਨਹੀਂ ਦੇ ਰਹੇ ਜੀ ਮੇਰੇ ਸਿਰ ਦੀ ਛੱਤ ਖੋ ਰਹੇ ਨੇ ਜੀ ਇਹ ਮੇਰੀ ਛੋਟੀ ਜੀ ਬੱਚੀ ਹੈ ਜੀ ਇੱਕ ਗੁड़िया ਮੇਰੀ ਵੱਡੀ ਮੈਂ ਵਿਆਹ ਰੱਖੀ ਹੈ ਵੀ ਉਹਨੂੰ ਮੈਂ ਲੈ ਕੇ ਜੀ ਕਦੇ ਕਿਸੇ ਗਵਾਂਡੀ ਦੇ ਰੋਟੀ ਖਾਨੀਆਂ ਕਦੇ ਕਿਸੇ ਦੇ ਬਾਥਰੂਮ ਜੀ ਕਦੇ ਨੌਣ ਵਾਸਤੇ ਵੀ ਮੈਂ ਇੱਕ ਬਾਥਰੂਮ ਹੀ ਬਣਵਾ ਰਹੀ ਸੀ ਜੀ ਇਹਨਾਂ ਨੇ ਮੇਰੇ ਤੇ ਪਤਸ਼ਾ ਦਰਜ ਕਰਵਾਇਆ ਥਾਣੇ ਚਲੇ ਜਾ ਕੇ ਉਸ ਤੋਂ ਬਾਅਦ ਜੀ ਇਹਨਾਂ ਨੇ ਇੱਥੇ ਜਿੰਦੇ ਲਾਏ ਤੇ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਿਆ ਜੀ ਇਹਨਾਂ ਨੇ ਕੋਈ ਜ਼ਮੀਨ ਮਿਲੀ ਹੋਈ ਹੈ ਤੁਹਾਨੂੰ ਨਹੀਂ ਜੀ ਮੈਨੂੰ ਕੁਝ ਨਹੀਂ ਮਿਲਿਆ ਜਿਉ ਮੈਂ ਕੋਟ ਕੇਸ ਲਾ ਰੱਖਿਆ ਜੀ ਮੈਨੂੰ ਸਟੇ ਦਿੱਤੀ ਹੋਈ ਹੈ ਬਲੱਡ ਵਾਲੇ ਕੋਟ ਨੇ ਜੀ ਬਾਣ ਤੇ ਮੰਗ ਕੀ ਕਰਦੇ ਹੁਣ ਮੰਗ ਜੀ ਮੈਂ ਇਹ ਕਰਦੀ ਆ ਵੀ ਇੱਕ ਮੇਰੇ ਸਿਰ ਦੀ ਛੱਤ ਨਾ ਖੋਈ ਜਾਵੇ ਜੀ ਇੱਕ ਮੇਰੀਆਂ ਦੋਨੋਂ ਬੱਚੀਆਂ ਨੂੰ ਉਹਨਾਂ ਦਾ ਹੱਕ ਮਿਲ ਜਾਈਏ ਹਾਂ ਹਾਂ ਜੀ ਠੀਕ